ਇਸ ਲਈ ਦੀ ਵੱਡੀ ਖਬਰ ਸੱਤ ਮੈਂਬਰਿਕ ਕਮੇਟੀ ਤੋਂ ਇੱਕ ਹੋਰ ਅਸਤੀਫਾ ਦਿੱਤਾ ਗਿਆ ਪ੍ਰੋਫੈਸਰ ਕਿਰਪਾਲ ਸਿੰਘ ਬੰਡੁੰਗਰ ਨੇ ਅਸਤੀਫਾ ਦਿੱਤਾ ਜੀਹਾਂ ਦੱਸਦੇ ਕਿ ਬਿੱਤੇ ਦਿਨੀ ਐਲਜੀਪੀਸੀ ਦੇ ਪ੍ਰਧਾਨਗੀ ਦੇ ਅਹੁਦੇ ਤੋਂ ਹਰਜਿੰਦਰ ਸਿੰਘ ਤਾਮੀ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ ਤੇ ਖੁਦ ਨੂੰ ਸੱਤ ਮੈਂਬਰਿਕ ਕਮੇਟੀ ਤੋਂ ਵੀ ਲਾਂਭੇ ਕਰ ਦਿੱਤਾ ਗਿਆ ਤਾਂ ਹੁਣ ਦੱਸਦੇ ਕਿ ਪ੍ਰੋਫੈਸਰ ਕਿਰਪਾਲ ਸਿੰਘ ਬੰਡੁੰਗਰ ਨੇ ਅਸਤੀਫਾ ਦਿੱਤਾ ਅੱਜ ਪਟਿਆਲਾ ਦੇ ਬਹਾਦਰਗੜ ਦੇ ਵਿੱਚ ਮੀਟਿੰਗ ਹੋ ਰਹੀ ਹੈ ਤਾਂ ਪਟਿਆਲਾ ਦੇ ਵਿੱਚ ਕਮੇਟੀਿੰਗ ਦੀ ਜਿਹੜੀ ਮੀਟਿੰਗ ਹੈ ਉਹ ਜਾਰੀ ਹੈ ਤਾਂ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲੇ ਗਿਆ ਜੇ ਕੁਝ ਨਹੀਂ ਕਹਿ ਸਕਦੇ ਤਾਂ ਦੱਸ ਦਿਓ ਕਿ ਖੁਦ ਨੂੰ ਸੱਤ ਮੈਂਬਰੀ ਕਮੇਟੀ ਤੋਂ ਵਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਅਸਤੀਫਾ ਭੇਜਿਆ ਗਿਆ ਪ੍ਰੋਫੈਸਰ ਕਿਰਪਾਲ ਸਿੰਘ ਬੰਡੋਂਗਰ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ ਅਸਲੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਜੇ ਗਏ ਅਸਤੀਫੇ ਦੇ ਵਿੱਚ ਲਿਖਿਆ ਗਿਆ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਵੱਲੋਂ ਸ਼ਰਮਨੀ ਅਕਾਲੀ ਦਲ ਦੀ ਭਰਤੀ ਸੰਬੰਧੀ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ ਅਤੇ 10 ਲੋਕ ਕਮੇਟੀ ਵਿੱਚ ਮੈਂਬਰ ਨਾਮਜ਼ਦ ਕੀਤਾ ਗਿਆ ਸੀ ਜਿਸ ਲਈ ਆਪ ਜੀ ਦਾ ਧੰਨਵਾਦ ਆਪ ਜੀ ਦੇ ਧਿਆਨ ਹਿੱਤ ਐਕਿਉਸ ਕਮੇਟੀ ਦੀਆਂ ਦੋ ਮੀਟਿੰਗਾਂ ਹੁਣ ਤੱਕ ਹੋ ਚੁੱਕੀਆਂ ਹਨ ਅਤੇ ਪਲੇਟੇ ਮੀਟਿੰਗ ਪਟਿਆਲਾ ਵਿਖੇ ਟੋੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਹੋ ਚੁੱਕੀ ਹੈ ਤੇ ਦੂਸਰੀ ਮੀਟਿੰਗ ਚੰਡੀਗੜ੍ਹ ਵਿਖੇ ਸ਼ਰਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬ ਆਫਿਸ ਵਿਖੇ ਹੋਈ ਇਸ ਮੀਟਿੰਗ ਦੀ ਪ੍ਰਧਾਨਗੀ ਪ੍ਰਧਾਨ ਸਾਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਕੀਤੀ ਗਈ ਦੋਵੇਂ ਮੀਟਿੰਗਾਂ ਵਿੱਚ ਸਥਿਕਾਰਯੋਗ ਮੈਂਬਰ ਸਹਿਬਾਨ ਸ਼ਾਮਿਲ ਹੋਏ ਸਨ ਅਤੇ ਸਾਰੇ ਸਥਿਕਾਰਯੋਗ ਮੈਂਬਰ ਸਹਿਬਾਨ ਨੇ ਆਪਣੇ ਵਿਚਾਰ ਦਿੱਤੇ ਪਰੰਤੂ ਆਖਰੀ ਫੈਸਲਾ ਨਹੀਂ ਹੋ ਸਕਿਆ ਦੋਵੇਂ ਮੀਟਿੰਗਾਂ ਦੌਰਾਨ ਵਿਚਾਰਾਂ ਵੀ ਹੋਈਆਂ ਸਨ ਪਰੰਤੂ ਮੀਟਿੰਗਾਂ ਬੇਸਿੱਟਾ ਹੀ ਰਹੀਆਂ ਹਨ ਪ੍ਰਧਾਨ ਐਡਵੋਕੇਟ ਧਾਮੀ ਸਾਬ ਨੇ ਦੋਵੇਂ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਇਸ ਸੰਬੰਧ ਵਿੱਚ ਤੀਸਰੀ ਬੈਠ ਕਮੂੜ ਪਟਿਆਲਾ ਦੇ ਡਾ ਇੰਸਟੀਚਿਊਟ ਭਦਰਗੜ ਵਿਖੇ ਰੱਖੀ ਗਈ ਸੀ ਪਰ ਅਜੇ ਤੱਕ ਇਸ ਮੀਟਿੰਗ ਪ੍ਰਤੀ ਅਨਿਸ਼ਚਿਤਤਾ ਬਣੀ ਹੋਈ ਹੈ ਕਿ ਮੀਟਿੰਗ ਦੀ ਪ੍ਰਧਾਨਗੀ ਕੌਣ ਕਰੇਗਾ ਸ਼੍ਰੀ ਅਕਾਲ ਤਖਤ ਸਹਿਬ ਮੁਕੱਦਸ ਤੇ ਸਰਵੋੱਚ ਅਸਥਾਨ ਹੈ ਜਿਸ ਦਾ ਅਦਬ ਸਤਿਕਾਰ ਅਤੇ ਸਨਮਾਨ ਹਮੇਸ਼ਾ ਬਰਕਰਾਰ ਰਹਿਣਾ ਚਾਹੀਦਾ ਹੈ ਅਤੇ ਪੰਥਕ ਪਰਪਰਾ ਅਤੇ ਮਰਿਆਦਾ ਹਮੇਸ਼ਾ ਕਾਇਮ ਰਹੇ ਜਿਸ ਕਾਰਨ ਮੈਨੂੰ ਇਹ ਮਹਿਸੂਸ ਪੂਰੀਆਂ ਕੀ ਹਾਲਾਤ ਨੂੰ ਮੁੱਖ ਰੱਖ ਕੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਮੈਨੂੰ ਸੱਤ ਮੈਂਬਰੀ ਕਮੇਟੀ ਤੋਂ ਵਾਰਗ ਕਰ ਦਿਓ ਆਪ ਜੀ ਦਾ ਅਤੇ ਧੰਨਵਾਦ ਹੋਵਾਂਗਾ ਜੀ ਇਹ ਲਿਖਿਆ ਗਿਆ ਹੈ ਪੱਤਰ ਦੇ ਵਿੱਚ ਤਦਾਦੀ ਕੀ ਪ੍ਰੋਫੈਸਰ ਕਿਰਪਾ ਸਿੰਘ ਬੰਦੂਗਰ ਦੇ ਵੱਲੋਂ ਇਹ ਜਿਵੇਂ ਅਸਤੀਫਾ ਦਿੱਤਾ ਗਿਆ ਤਾਂ ਅਸਤੀਫੇ ਦੇ ਵਿੱਚ ਸਭ ਕੁਝ ਲਿਖਿਆ ਗਿਆ ਤੇ ਖੁਦ ਨੂੰ ਵਾਰਗ ਕਰਨ ਦੀ ਮੰਗ ਕੀਤੀ ਗਈ ਹੈ ਤਾਂ ਇਹ ਅਸਤੀਫਾ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਨੂੰ ਭੇਜਿਆ ਗਿਆ ਓਏ ਜੀ ਦਾ ਖਾਲਸਾ ਹੋਏ ਫਤਿਹ ਇਸੇ ਕਰੇ ਜੋ ਸ਼ੋਰ ਇਹ ਕਾਲੇ ਦਲ ਚ ਊਡਾ ਬੋਤਾ ਆਪਰੇ ਦੇ ਵਿੱਚ ਫਰਕ ਪਿਆ ਹੋਇਆ ਉਹਦੇ ਵਿੱਚ ਇਹ ਸ਼ੋਰ ਇਹ ਗੱਲ ਦੇ ਪੱਤੇ ਦਾ ਕਿਸੇ ਵਾਸਤੇ ਸਮਝ ਆਇਆ ਨਹੀਂ ਜੀ ਦੇ ਸੂਰਧਾਲੀ ਸਾਡੇ ਸਭ ਦੇ ਸਤਿਕਾਰਯੋਗ ਮਾਨਯੋਗ ਆਦਰਯੋਗ ਇਕਾਲਤਾ ਸਾਹਿਬ ਉਹਦੇ ਦਾਦਾ ਸਾਹਿਬ ਨੇ ਇੱਕ 7 ਮਈ ਮੀਟਿੰਗ ਕਰ ਰਿਹਾ ਕੀਤਾ ਗਿਆ ਸੀ ਉਹਦਾ ਤਾਂ ਠੀਕ ਸੀ ਪਰ ਉਹ 7 ਮਈ ਮੀਟਿੰਗ ਦੇ ਦੋ ਬੇਟੀਆਂ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਤੇ ਤੇਰੇ ਘਾਟੇ ਬੇਟੀਆਂ ਚੱਲਦੇ ਰਹੇ ਬਹੁਤ ਉੱਤੇ ਬਚਾਅ ਵੀ ਹੋਈਆਂ ਮੈਂ ਸਮਝੇ ਬਾਕੀ ਸਾਰੇ ਮੈਂਬਰ ਜੋ ਮੇਰੇ ਨਾਲ ਸਾਰੇ ਸਿਆਣੇ ਸੀਗੇ ਬਹੁਤ ਅੱਛੇ ਸੀ ਬਹੁਲੇ ਵੀ ਬਾਦਲੇ ਸੀਗੇ ਬਹੁਤ ਅਫਸੋਸ ਹੈ ਉਹ ਸਾਰੀਆਂ ਬੇਟੀਆਂ ਦੇ ਕਰਦੇ باوجود ਵੀ ਕੋਈ ਕਿਸੇ ਸਾਤਰ ਤਿੱਜੇ ਸੀ ਨਹੀਂ ਪਹੁੰਚ ਸਕੇ ਉਹਦੇ ਮੈਨੂੰ ਆਖਰ ਕੀ ਅਬ ਅੱਜ ਦੇ ਬੇਟੇ ਵਾਲੇ ਰਿਸ਼ਤੇ ਬਣੇ ਕਿਉਂਕਿ ਪਗਾਨ ਤਾਂ ਸਿਰਫ ਮਦਾਨ ਸੀ ਜੇ ਕੱਲ ਤਾਂ ਸਾਹਿਬ ਨੇ ਦੇਰ ਕਿ ਲੱਗੇ ਸੀ ਉਸ ਦਿਵਾਰੇ ਕਿ ਹੁਣ ਕੋਈ ਕੌਣ ਪ੍ਰਧਾਨਗਾ ਕੌਣ ਅਸੀਂ ਆਪਣੇ ਹੱਥੋਂ ਬਣ ਨਹੀਂ ਸਕਦੇ ਇਹ ਤਾਂ ਕੱਲ ਤਾਂ ਸਾਹਿਬ ਹੀ ਕਰ ਸਕਦੇ ਸੀ ਇਸ ਤੇ ਦੇਖ ਕੇ ਜਿਹਦੇ ਪੰਪਲ ਪਸਾ ਪਿਆ ਹੋਇਆ ਉਸ ਨੂੰ ਦੇਖਦੇ ਆ ਹੋਇਆ ਭੈ ਕੱਲ ਤਾਂ ਸਾਹਿਬ ਜਿਆਦਾ ਸਾਹਿਬ ਨੂੰ ਚਿੱਠੀ ਲਿਖੀ ਆਹ ਹਾਲਾਤ ਨੇ ਇਹਨਾਂ ਹਾਲਾਤ ਦੇ ਵਿੱਚ ਜੇ ਮੈਂ ਤਾਂ ਆਪਣੇ ਤੋਂ ਪਰੇ ਕੀਤਾ ਜਾਵੇ ਤੇ ਉਹ ਕਿ ਉਹ ਫੈਸਲਾ ਉਹ ਲਿਆ ਕਿ ਕਰਨਾ ਕੀ ਨਹੀਂ ਕਰਨਾ Subscribe to the Time TV. At the latest update, press the bell icon. This program is sponsored by the Singla Office Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Truck Repair. Trust we build in truck repair. Or scan QR code to contact us. The Masala Twist. Oxnard find authentic Indian cuisine. Or scan QR code to contact us. Pizza Twist. Taste With twist. Order today. Call or visit website. Or scan QR code to contact us. New India Market. Or scan QR code to contact us. Taba Indian Cuisine. Tracy find authentic Indian cuisine in Tracy. Or scan QR code to contact us. Billa Market, scan QR code to contact us. Simi Valley Family Dental Office or scan QR code to contact us. Samra Produce, largest variety of Indian vegetables and fruits in the USA, scan this QR code to contact us. Mountain Mike Pizza, scan this QR code to contact us. Apa kadahi made and served with love, scan this QR code to contact us. Kumar covered California certified agency manager who can help you, your family, and your small business with health insurance. Call at 1 877 830 3270 or scan QR code to call or text.